ਤੇ ਕੋਸ਼ਿਸ਼ ਇਹ ਕਰਿਓ ਵੀ ਇਹਦੇ ਵਿੱਚ ਤੁਸੀਂ ਵੈਜੀਟੇਬਲ ਜ਼ਿਆਦਾ ਪਾਇਆ ਕਰੋ, ਤੁਹਾਡਾ ਭਾਰ ਆ ਜਿਹੜਾ ਉਹ ਘਟੇਗਾ ਹੀ ਘਟੇਗਾ। ਤੇ ਤੁਸੀਂ ਹਮੇਸ਼ਾ ਪਤਲੇ ਰਹਿਣਾ ਚਾਹੁੰਦੇ ਹੋ, ਤੁਸੀਂ ਕਹਿੰਦੇ ਵੀ ਜਿਹੜਾ ਸਾਡਾ ਭਾਰ ਆ ਉਹ ਨਾ ਵਧੇ, ਇੱਕ ਤੁਹਾਡਾ ਭਾਰ ਵੀ ਘਟਾਏਗਾ ਤੇ ਇਹ ਹੈਲਦੀ ਆ ਛੇਤੀ। ਇਹ ਅਗਰ ਤੁਸੀਂ ਇਹ ਖਾਣਾ ਸ਼ੁਰੂ ਕਰ ਦੋਗੇ, ਤੁਸੀਂ ਆਪਣੇ ਆਪ ਦੇਖੋ ਤੁਹਾਨੂੰ ਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay Fitness ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਿਹਤਮੰਦ ਰਹਿਣਾ ਚਾਹੁੰਦੇ ਹੋ ਤੇ ਤੁਸੀਂ ਹਮੇਸ਼ਾ ਪਤਲੇ ਰਹਿਣਾ ਚਾਹੁੰਦੇ ਹੋ, ਤੁਸੀਂ ਕਹਿੰਦੇ ਵੀ ਜਿਹੜਾ ਸਾਡਾ ਭਾਰ ਆ ਉਹ ਨਾ ਵਧੇ, ਜਾਂ ਤਾਂ ਇੱਕੋ ਥਾਂ ਤੇ ਹੀ ਖੜਾ ਰਹੇ ਜਾਂ ਫਿਰ ਸਾਡਾ ਜਿਹੜਾ ਭਾਰ ਜੇ ਵਾਧਾ ਉਹ ਘਟ ਜੇ, ਹਨਾ, ਤੇ ਤੁਸੀਂ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਛੇ ਸੱਤ ਇਹੋ ਜਿਹੇ ਬ੍ਰੇਕਫਾਸਟ ਆਈਡੀਆ ਦੱਸਾਂਗਾ, ਯਾਨੀ ਕਿ ਤੁਸੀਂ ਬ੍ਰੇਕਫਾਸਟ ਦੇ ਵਿੱਚ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਛੇ ਸੱਤ ਆਈਡੀਆ ਦੱਸਾਂਗਾ ਨਾ, ਤੁਸੀਂ ਡੇਲੀ ਉਹਨੂੰ ਬਦਲ ਬਦਲ ਕੇ ਤੁਸੀਂ ਬਣਾ ਕੇ ਜੇ ਅਗਰ ਤੁਸੀਂ ਖਾਓਗੇ, ਇੱਕ ਤਾਂ ਤੁਹਾਡਾ ਜਿਹੜਾ ਭਾਰ ਆ ਉਹ ਬਿਲਕੁਲ ਹੀ ਵਧੇਗਾ, ਜੇ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਲੱਗੀ ਹੋਈ ਉਹ ਵੀ ਬਿਲਕੁਲ ਠੀਕ ਹੋ ਜਾਏਗੀ ਤੇ ਤੁਸੀਂ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਬਿਲਕੁਲ ਸਿਹਤਮੰਦ ਰਹੋਗੇ ਜੀ। ਸੋ ਉਹ ਕਿਹੜੇ ਮਤਲਬ ਬ੍ਰੇਕਫਾਸਟ ਆਈਡੀਆ ਨੇ, ਤੁਸੀਂ ਕਿਵੇਂ ਬਣਾਉਣੇ ਆ, ਕਿਹੜੀਆਂ ਚੀਜ਼ਾਂ ਬਣਾਉਣੀਆਂ ਨੇ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵੀਡੀਓ ਨਾ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿਣਾ ਵਾ ਜੀ। ਦੇਖੋ, ਜਿਹੜੇ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਛੇ ਸੱਤ ਬ੍ਰੇਕਫਾਸਟ ਆਈਡੀਆ ਦੱਸਾਂਗਾ ਨਾ, ਉਹ ਮਤਲਬ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਨੇ, ਕਿਉਂਕਿ ਇੱਕ ਤਾਂ ਦੇਖੋ ਉਹਨਾਂ ਦੇ ਵਿੱਚ ਗੁੱਡ ਫਾਈਬਰ ਆ, ਪ੍ਰੋਟੀਨ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਵਾ, ਫਾਈਬਰ ਵੀ ਉਹਦੇ ਵਿੱਚ ਵਾ, ਯਾਨੀ ਓਵਰਆਲ ਜੇ ਦੇਖਿਆ ਜਾਵੇ ਓਵਰਆਲ ਸਾਰਾ ਕੁਝ ਉਹਨਾਂ ਦੇ ਵਿੱਚ ਹੈਗਾ ਵਾ, ਜੋ ਮਤਲਬ ਵੀ ਹਰ ਇੱਕ ਇਨਸਾਨ ਦੀ ਬੋਡੀ ਨੂੰ ਮਤਲਬ ਵੀ ਉਹ ਜੋ ਚੀਜ਼ ਚਾਹੀਦੀ ਹੁੰਦੀ ਆ ਉਹ ਸਾਰੀ ਚੀਜ਼ਾਂ ਉਹਦੇ ਵਿੱਚ ਹੈਗੀਆਂ ਨੇ ਤੇ ਉਹ ਬਿਲਕੁਲ ਹੈਲਦੀ ਨੇ, ਉਹ ਤੁਹਾਡਾ ਭਾਰ ਬਿਲਕੁਲ ਨਹੀਂ ਵਧਾਉਣਗੇ ਤੇ ਤੁਹਾਨੂੰ ਬਿਮਾਰੀਆਂ ਤੋਂ ਵੀ ਬਚਾਉਣਗੇ ਨਾ। ਸੋ ਉਹ ਕਿਹੜੇ ਮਤਲਬ ਬ੍ਰੇਕਫਾਸਟ ਆਈਡੀਆ ਨੇ ਮੈਂ ਪਹਿਲਾਂ ਹੀ ਇੱਥੇ ਲਿਖ ਕੇ ਰੱਖਿਆ ਹੋਇਆ ਵਾ। ਸੋ ਪਲੀਜ਼ ਤੁਸੀਂ ਕਾਪੀ ਪੈਨ ਮਤਲਬ ਵੀ ਤੁਸੀਂ ਚੱਕ ਲਓ, ਜੋ ਕੁਝ ਮੈਂ ਬੋਲੂੰਗਾ ਤੁਸੀਂ ਉਹ ਤੁਸੀਂ ਮਤਲਬ ਨੋਟ ਕਰੀ ਜਾਇਓ। ਡੇਲੀ ਇੱਕ ਦਿਨ ਬਦਲ ਕੇ ਵੀ ਤੁਸੀਂ ਉਹ ਚੀਜ਼ਾਂ ਨੂੰ ਤੁਸੀਂ ਖਾ ਸਕਦੇ ਹੋ, ਹਨਾ। ਸੋ ਨੰਬਰ ਇੱਕ ਦੇ ਉੱਤੇ ਹੈਗਾ ਜੀ ਪੋਹਾ। ਪੋਹਾ ਜੇ ਅਸਲ ਦੇ ਵਿੱਚ ਦੇਖਿਆ ਜਾਵੇ ਜਿਹੜੇ ਚੌਲ ਨੇ ਨਾ, ਚੌਲਾਂ ਤੋਂ ਬਣਦਾ ਵਾ ਪੋਹਾ, ਤੇ ਜਿਹੜਾ ਪੋਹਾ ਵਾ ਮਤਲਬ ਵੀ ਸਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ ਵਾ। ਜੇ ਇੱਕ ਦੇਖਿਆ ਜਾਵੇ ਉਹ ਹੈਲਦੀ ਬਹੁਤ ਜ਼ਿਆਦਾ ਹੁੰਦਾ ਵਾ, ਠੀਕ ਹੈ ਜੀ। ਇੱਕ ਉਹ ਸਾਡੇ ਮਤਲਬ ਵੀ ਪਚ ਛੇਤੀ ਜਾਂਦਾ ਵਾ, ਸਾਡੇ ਸਰੀਰ ਦੇ ਵਿੱਚ ਛੇਤੀ ਉਹ ਪਚ ਜਾਂਦਾ ਵਾ ਤੇ ਉਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਵੀ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਦਾ ਵਾ। ਪੋਹੇ ਨੂੰ ਤੁਸੀਂ ਮਤਲਬ ਵੀ ਤਿੰਨ ਚਾਰ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਤੁਸੀਂ ਉਹਦੇ ਵਿੱਚ ਮਤਲਬ ਜੇ ਵੈਜੀਟੇਬਲ ਤੁਸੀਂ ਐਡ ਕਰੋਗੇ ਉਹਦੇ ਵਿੱਚ, ਜਿਵੇਂ ਸ਼ਿਮਲਾ ਮਿਰਚ ਹੋ ਗਈ, ਪਿਆਜ਼, ਟਮਾਟਰ ਹੋ ਗਏ, ਮੂੰਗਫਲੀ ਦੇ ਦਾਣੇ ਹੋ ਗਏ, ਮਤਲਬ ਇੱਦਾਂ ਦੀਆਂ ਚੀਜ਼ਾਂ ਤੁਸੀਂ ਉਹਦੇ ਵਿੱਚ ਐਡ ਕਰੋਗੇ, ਜਿੰਨੇ ਵੀ ਮਤਲਬ ਤੁਸੀਂ ਉਹਦੇ ਵਿੱਚ ਵੈਜੀਟੇਬਲ ਐਡ ਕਰੋਗੇ, ਇਹ ਤੁਹਾਨੂੰ ਉਨਾ ਜ਼ਿਆਦਾ ਫਾਇਦਾ ਦੇ ਕੇ ਜਾਏਗਾ। ਸੋ ਪੋਹਾ ਤੁਸੀਂ ਸਵੇਰੇ ਬ੍ਰੇਕਫਾਸਟ ਦੇ ਵਿੱਚ ਤੁਸੀਂ ਡੇਲੀ ਬਣਾ ਕੇ ਤੁਸੀਂ ਖਾਓ ਹੀ ਖਾਓ, ਇਹਦੇ ਬਹੁਤ ਹੀ ਜ਼ਿਆਦਾ ਬੈਨੀਫਿਟ ਨੇ ਜੀ, ਠੀਕ ਹੈ ਜੀ। ਨੰਬਰ ਇੱਕ ਦੇ ਉੱਤੇ ਹੋ ਗਿਆ ਪੋਹਾ। ਨੰਬਰ ਦੋ ਦੇ ਉੱਤੇ ਹੋ ਗਿਆ ਵੇਸਣ ਚਿੱਲਾ ਜਾਂ ਫਿਰ ਮੂੰਗ ਦਾਲ ਦਾ ਚਿੱਲਾ, ਠੀਕ ਹੈ ਜੀ। ਵੇਸਣ ਚਿੱਲਾ ਹੋ ਗਿਆ ਜਾਂ ਫਿਰ ਮੂੰਗ ਦਾਲ ਦਾ ਚਿੱਲਾ ਹੋ ਗਿਆ। ਇਹਦੇ ਵਿੱਚ ਮਤਲਬ ਦੇਖੋ ਫਾਈਬਰ ਤਾਂ ਇਹਦੇ ਵਿੱਚ ਹੁੰਦਾ ਹੀ ਹੁੰਦਾ, ਫਾਈਬਰ ਇਹਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਤੇ ਇਹਦੇ ਵਿੱਚ ਹਾਈ ਪ੍ਰੋਟੀਨ ਹਾਈ ਪ੍ਰੋਟੀਨ ਇਹਦੇ ਵਿੱਚ ਹੁੰਦਾ, ਜੋ ਕਿਉਂਕਿ ਜੇ ਅਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹਾਂ, ਮੈਂ ਤੁਹਾਨੂੰ ਦੱਸ ਦਿੰਦਾ ਵੀ ਤੁਹਾਨੂੰ ਤੁਸੀਂ ਆਪਣੀ ਬੋਡੀ ਦੇ ਵਿੱਚ ਪ੍ਰੋਟੀਨ ਲੈਵਲ ਵਧਾ ਦੇਣਾ ਵਾ ਤੇ ਤੁਹਾਨੂੰ ਫਾਈਬਰ ਵੀ ਉਹ ਵੀ ਤੁਹਾਨੂੰ ਚਾਹੀਦਾ ਹੀ ਚਾਹੀਦਾ ਵਾ। ਸੋ ਜਿਹੜਾ ਵੇਸਣ ਚਿੱਲਾ ਵਾ ਜਾਂ ਫਿਰ ਮੂੰਗ ਦਾਲ ਦਾ ਚਿੱਲਾ ਵਾ, ਉਹ ਤੁਹਾਡਾ ਮਤਲਬ ਵੀ ਭਾਰ ਵੀ ਘਟਾਏਗਾ ਤੇ ਤੁਹਾਨੂੰ ਮਤਲਬ ਹੈਲਦੀ ਰੱਖੇਗਾ ਹਮੇਸ਼ਾ। ਇਹ ਪਚ ਵੀ ਛੇਤੀ ਜਾਂਦਾ ਵਾ, ਕਿਉਂਕਿ ਇਹ ਇਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ, ਜਿਹਦੇ ਕਰਕੇ ਇਹ ਪਚ ਜਾਂਦਾ ਵਾ ਤੇ ਸਾਡਾ ਭਾਰ ਘਟਾਉਣ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਮਦਦ ਕਰਦਾ ਵਾ, ਹਨਾ। ਸੋ ਤੁਸੀਂ ਵੇਸਣ ਚਿੱਲਾ ਜਾਂ ਫਿਰ ਮੂੰਗ ਦਾਲ ਦਾ ਚਿੱਲਾ ਵੀ ਤੁਸੀਂ ਬਣਾ ਕੇ ਤੁਸੀਂ ਇਹਨੂੰ ਖਾ ਸਕਦੇ ਹੋ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਤੁਹਾਡੀ ਜਿਹੜੀ ਇਹ ਮਦਦ ਕਰੇਗਾ ਜੀ। ਉਸ ਤੋਂ ਬਾਅਦ ਆ ਗਿਆ ਜੀ ਓਟਸ। ਓਟਸ ਬਹੁਤ ਹੀ ਵਧੀਆ ਸੋਰਸ ਆ ਫਿਟ ਫਿਟਨੈਸ ਨੂੰ ਲੈ ਕੇ ਜਾਂ ਫਿਰ ਭਾਰ ਘਟਾਉਣ ਨੂੰ ਲੈ ਕੇ। ਜਿਹੜੇ ਓਟਸ ਨੇ ਇਹ ਤਿੰਨ ਚਾਰ ਤਰੀਕਿਆਂ ਨਾਲ ਬਣਾਏ ਜਾ ਸਕਦੇ। ਜੇ ਤਾਂ ਦੇਖੋ ਤੁਸੀਂ ਆਪਣਾ ਭਾਰ ਘਟਾ ਰਹੇ ਹੋ ਤਾਂ ਤੁਸੀਂ ਤੀਹ ਗ੍ਰਾਮ ਤੋਂ ਲੈ ਕੇ ਚਾਲੀ ਗ੍ਰਾਮ ਤੱਕ ਤੁਸੀਂ ਜਿਹੜੇ ਓਟਸ ਆ ਉਹਨੂੰ ਬਣਾ ਸਕਦੇ ਹੋ। ਜਿਹੜੇ ਓਟਸ ਨੇ ਇਹ ਦੋ ਤਿੰਨ ਤਰੀਕੇ ਨਾਲ ਬਣਾਏ ਸਕਦੇ ਆ। ਤੁਸੀਂ ਕੀ ਕਰਨਾ ਵਾ, ਤੁਸੀਂ ਪਲੇਨ ਓਟਸ ਵੀ ਬਣਾ ਸਕਦੇ ਹੋ। ਪਲੇਨ ਓਟਸ ਮਤਲਬ ਵੀ ਤੁਸੀਂ ਓਟਸ ਲਏ ਤੀਹ ਗ੍ਰਾਮ, ਇੱਕ ਫਰਾਈ ਬੀਨ ਦੇ ਵਿੱਚ ਤੁਸੀਂ ਪਾਣੀ ਪਾਇਆ ਇੱਕ ਗਲਾਸ ਤੇ ਓਟਸ ਪਾਤੇ ਉਹਦੇ ਵਿੱਚ ਉਹਦੇ ਵਿੱਚ ਤੁਸੀਂ ਬਦਾਮ ਪਾ ਸਕਦੇ ਹੋ, ਪੰਜ ਸੱਤ ਕਾਜੂ ਪਾ ਸਕਦੇ ਹੋ, ਤੁਸੀਂ ਉਹਦੇ ਵਿੱਚ ਚੀਆ ਸੀਡਸ ਪਾ ਸਕਦੇ ਹੋ, ਮਗਜ ਪਾ ਸਕਦੇ ਹੋ, ਪੰਪਕਿਨ ਸੀਡਸ ਵੀ ਤੁਸੀਂ ਇਹਦੇ ਵਿੱਚ ਤੁਸੀਂ ਐਡ ਕਰ ਸਕਦੇ ਹੋ ਇਹਦੇ ਵਿੱਚ, ਠੀਕ ਹੈ ਜੀ। ਇਹਦੇ ਵਿੱਚ ਜਾਂ ਫਿਰ ਤੁਸੀਂ ਕੋਈ ਵੀ ਫਰੂਟ ਆ ਜਿਹੜਾ ਤੁਸੀਂ ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਜਾਂ ਫਿਰ ਤੁਸੀਂ ਮਸਾਲਾ ਓਟਸ ਮਸਾਲਾ ਓਟਸ ਵੀ ਬਣਾ ਸਕਦੇ ਹੋ। ਮਸਾਲਾ ਓਟਸ ਜਿਵੇਂ ਆਪਾਂ ਤੜਕਾ ਲਾਉਂਦੇ ਆ ਨਾ ਹਲਕਾ ਜਿਹਾ, ਮਤਲਬ ਪਿਆਜ਼ ਟਮਾਟਰ ਵਗੈਰਾ ਚੀਰ ਕੇ, ਮਸ਼ਰੂਮ ਵਗੈਰਾ ਚੀਰ ਕੇ ਇਹਦੇ ਵਿੱਚ ਪਾ ਲਓ ਤੇ ਵਿੱਚ ਤੁਸੀਂ ਇਹਦੇ ਵਿੱਚ ਓਟਸ ਪਾ ਦਿਓ ਤੇ ਇੱਕ ਗਲਾਸ ਪਾਣੀ ਦਾ ਪਾ ਕੇ ਤੁਸੀਂ ਬਣਾ ਸਕਦੇ ਹੋ। ਇਹ ਵੀ ਮਸਾਲਾ ਓਟਸ ਬਹੁਤ ਵਧੀਆ ਬਣਦੇ ਨੇ। ਇਹ ਦੋਨੇ ਭਾਰ ਘਟਾਉਣ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਨੇ। ਸੋ ਤੁਸੀਂ ਓਟਸ ਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ ਜੀ। ਫਿਰ ਉਸ ਤੋਂ ਬਾਅਦ ਆ ਜਾਓ ਜੀ ਤੁਸੀਂ ਉਪਮਾ। ਉਪਮੇ ਦਾ ਮਤਲਬ ਜੇ ਦੇਖਿਆ ਜਾਵੇ ਸਾਊਥ ਦੀ ਡਿਸ਼ ਹੈ ਇਹ, ਆਪਣੇ ਲੋਕ ਵੀ ਬਹੁਤ ਜ਼ਿਆਦਾ ਖਾਂਦੇ ਨੇ। ਉਪਮਾ ਜਿਹੜਾ ਇਹ ਨਾ ਇੱਕ ਸੂਜੀ ਤੋਂ ਬਣਦਾ ਵਾ, ਸੂਜੀ ਤੋਂ ਬਣਦਾ ਵਾ ਉਪਮਾ। ਇਹਦੇ ਵਿੱਚ ਜੇ ਤੁਸੀਂ ਵੈਜੀਟੇਬਲ ਇਹਦੇ ਵਿੱਚ ਜੇ ਤੁਸੀਂ ਵੈਜੀਟੇਬਲ ਇਹਦੇ ਵਿੱਚ ਤੁਸੀਂ ਐਡ ਕਰ ਦੋਗੇ ਨਾ, ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਮਦਦ ਕਰੇਗਾ। ਇੱਕ ਤੁਹਾਡਾ ਭਾਰ ਵੀ ਘਟਾਏਗਾ ਤੇ ਇਹ ਹੈਲਦੀ ਆ, ਛੇਤੀ ਇਹ ਪਚ ਜਾਂਦਾ ਵਾ। ਸੋ ਤੁਸੀਂ ਉਪਮਾ ਵੀ ਬਣਾ ਕੇ ਤੁਸੀਂ ਆਪਣਾ ਖਾ ਸਕਦੇ ਹੋ, ਹਨਾ। ਸੋ ਇਡਲੀ ਸਾਂਬਰ ਹੋ ਗਿਆ, ਇਹ ਵੀ ਸਾਊਥ ਦੀ ਡਿਸ਼ ਆ, ਤੁਸੀਂ ਇਡਲੀ ਸਾਂਬਰ ਵੀ ਤੁਸੀਂ ਬਣਾ ਕੇ ਖਾ ਸਕਦੇ ਹੋ। ਇਹ ਵੀ ਤੁਹਾਡੇ ਭਾਰ ਘਟਾਏਗੀ, ਤੁਹਾਨੂੰ ਬਿਮਾਰੀਆਂ ਤੋਂ ਬਚਾਏਗੀ। ਇਹ ਹੈਲਦੀ ਚੀਜ਼ਾਂ ਨੇ। ਜਿੰਨੇ ਵੀ ਮੈਂ ਤੁਹਾਨੂੰ ਬ੍ਰੇਕਫਾਸਟ ਆਈਡੀਆ ਦੱਸ ਰਿਹਾ ਵਾਂ, ਤੁਸੀਂ ਇਹਨਾਂ ਨੂੰ ਬਦਲ ਬਦਲ ਕੇ ਬਣਾ ਸਕਦੇ ਹੋ ਨਾ। ਸੋ ਇਡਲੀ ਸਾਂਬਰ ਆ ਜਿਹੜਾ ਇਹ ਬਹੁਤ ਹੀ ਵਧੀਆ ਵਾ। ਸੋ ਜਿਹੜੀ ਇਹਦੀ ਸਬਜ਼ੀ ਜੀ ਬਣਦੀ ਆ ਉਹ ਬਹੁਤ ਸਵਾਦ ਹੁੰਦੀ ਆ ਤੇ ਉਹ ਹੈਲਦੀ ਹੁੰਦੀ ਆ, ਤੇ ਇਡਲੀ ਵੀ ਜਿਹੜੀ ਉਹ ਹੈਲਦੀ ਹੁੰਦੀ ਆ ਨਾ। ਨੰਬਰ ਛੇ ਦੇ ਉੱਤੇ ਹੈਗਾ ਜੀ ਦਲੀਆ। ਦਲੀਆ ਵੀ ਬਹੁਤ ਹੀ ਵਧੀਆ, ਮਤਲਬ ਜੇ ਇੱਕ ਦੇਖਿਆ ਜਾਵੇ ਪ੍ਰੋਟੀਨ ਦਾ ਸੋਰਸ ਹੈ, ਇੱਕ ਪ੍ਰੋਟੀਨ ਹੋ ਗਿਆ, ਫਾਈਬਰ ਹੋ ਗਿਆ, ਹਨਾ, ਕਾਰਬੋਹਾਈਡਰੇਟ ਹੋ ਗਿਆ, ਇਹਦਾ ਬਹੁਤ ਵਧੀਆ ਸੋਰਸ ਆ। ਦਲੀਏ ਨੂੰ ਤੁਸੀਂ ਦੁੱਧ ਦੇ ਵਿੱਚ ਵੀ ਬਣਾ ਕੇ ਖਾ ਸਕਦੇ ਹੋ, ਪਾਣੀ ਦੇ ਵਿੱਚ ਵੀ ਤੁਸੀਂ ਬਣਾ ਸਕਦੇ ਹੋ। ਬਟ ਇਹ ਆ ਵੀ ਇਹ ਮਤਲਬ ਇਹਦੇ ਵਿੱਚ ਸ਼ੂਗਰ ਵਗੈਰਾ ਤੁਸੀਂ ਕੁਛ ਨਹੀਂ ਐਡ ਕਰਨਾ ਹੈਗਾ। ਮਤਲਬ ਇਹ ਹੈ ਵੀ ਇਹਦੇ ਵਿੱਚ ਤੁਸੀਂ ਸ਼ੂਗਰ ਵਗੈਰਾ ਮਿੱਠਾ ਤੁਸੀਂ ਕੁਛ ਨਹੀਂ ਐਡ ਕਰਨਾ। ਜੇ ਤੁਸੀਂ ਮਿੱਠਾ ਪਾਉਣਾ ਚਾਹੁੰਦੇ ਹੋ ਤਾਂ ਸ਼ਹਿਦ ਦਾ ਤੁਸੀਂ ਇੱਕ ਅੱਧਾ ਚਮਚ ਆ ਜਿਹੜਾ ਤੁਸੀਂ ਉਹ ਐਡ ਕਰ ਸਕਦੇ ਹੋ। ਸੋ ਦਲੀਆ ਵਾ ਉਹ ਵੀ ਬਹੁਤ ਹੀ ਵਧੀਆ ਸੋਰਸ ਆ ਬ੍ਰੇਕਫਾਸਟ ਦਾ, ਤੇ ਤੁਹਾਡਾ ਭਾਰ ਘਟਾਉਣ ਦੇ ਲਈ ਵੀ ਤੁਹਾਨੂੰ ਫਾਇਦਾ ਦੇਗਾ ਤੇ ਤੁਹਾਨੂੰ ਮਤਲਬ ਹਮੇਸ਼ਾ ਹੈਲਦੀ ਰੱਖੇਗਾ, ਠੀਕ ਹੈ ਜੀ। ਨੰਬਰ ਸੱਤ ਦੇ ਉੱਤੇ ਹੈਗੀ ਹੈ ਜੀ ਖਿਚੜੀ।
ਖਿਚੜੀ ਤਾਂ ਮੇਰੇ ਬਹੁਤ ਸਾਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਖਿਚੜੀ ਬਣਾ ਕੇ ਖਾਂਦੇ ਹੋਣਗੇ, ਪਰ ਉਹ ਰਾਤ ਨੂੰ ਖਾਂਦੇ ਹੋਣਗੇ ਨਾ। ਮੈਂ ਕਹਿੰਦਾ ਵੀ ਤੁਸੀਂ ਬ੍ਰੇਕਫਾਸਟ ਦੇ ਵਿੱਚ ਮਤਲਬ ਖਿਚੜੀ ਬਣਾ ਕੇ ਤੁਸੀਂ ਖਾਣੀ ਸ਼ੁਰੂ ਕਰੋ ਬ੍ਰੇਕਫਾਸਟ ਦੇ ਵਿੱਚ, ਤੇ ਕੋਸ਼ਿਸ਼ ਇਹ ਕਰਿਓ ਵੀ ਇਹਦੇ ਵਿੱਚ ਤੁਸੀਂ ਵੈਜੀਟੇਬਲ ਜ਼ਿਆਦਾ ਪਾਇਆ ਕਰੋ ਖਿਚੜੀ ਦੇ ਵਿੱਚ। ਜਿਵੇਂ ਤੁਹਾਨੂੰ ਦੱਸਦਾ ਮਸ਼ਰੂਮ ਹੋ ਗਿਆ, ਮੱਕੀ ਦੇ ਦਾਣੇ ਹੋ ਗਏ, ਜਾਂ ਫਿਰ ਮਤਲਬ ਵੀ ਸ਼ਿਮਲਾ ਮਿਰਚ ਵਗੈਰਾ ਹੋ ਗਈ, ਪਿਆਜ਼ ਟਮਾਟਰ ਹੋ ਗਏ, ਇਹਦੇ ਵਿੱਚ ਉਹ ਜ਼ਿਆਦਾ ਪਾਇਆ ਕਰੋ, ਇਹਦੇ ਵਿੱਚ ਤੁਹਾਨੂੰ ਤਾਂ ਰਿਜ਼ਲਟ ਮਿਲੇਗਾ। ਸੋ ਖਿਚੜੀ ਵੀ ਬਹੁਤ ਵਧੀਆ ਸੋਰਸ ਆ। ਆ ਜਿਹੜੇ ਸੱਤ ਮੈਂ ਤੁਹਾਨੂੰ ਦੱਸੇ ਨੇ ਨਾ, ਜਿਵੇਂ ਹਫ਼ਤੇ ਦੇ ਵਿੱਚ ਸੱਤ ਦਿਨ ਹੁੰਦੇ ਆ, ਇੱਕ ਦਿਨ ਤੁਸੀਂ ਪੋਹਾ ਬਣਾ ਲਿਆ, ਇੱਕ ਦਿਨ ਵੇਸਣ ਚਿੱਲਾ ਬਣਾ ਲਿਆ, ਇੱਕ ਦਿਨ ਓਟਸ ਬਣਾ ਲਏ, ਉਪਮਾ ਬਣਾ ਲਿਆ, ਇਡਲੀ ਬਣਾ ਲਈ, ਖਿਚੜੀ ਬਣਾ ਲਈ, ਦਲੀਆ ਬਣਾ ਲਿਆ, ਜਾਂ ਫਿਰ ਤੁਸੀਂ ਇੱਕ ਮੂੰਗ ਦਾਲ ਦਾ ਚਿੱਲਾ ਬਣਾ ਲਿਆ, ਹਨਾ। ਸੋ ਇਹਨਾਂ ਨੂੰ ਤੁਸੀਂ ਮਤਲਬ ਬਣਾ ਕੇ ਖਾ ਸਕਦੇ ਹੋ, ਹਨਾ। ਤੇ ਜਿਹੜਾ ਵੇਸਣ ਚਿੱਲਾ ਤੇ ਮੂੰਗ ਦਾਲ ਦਾ ਚਿੱਲਾ ਵਾ, ਇਹਨੂੰ ਦਹੀਂ ਦੇ ਨਾਲ ਖਾਣਾ ਵਾ। ਦਹੀਂ ਦੇ ਨਾਲ ਜੇ ਤੁਸੀਂ ਖਾਓਗੇ ਇਹ ਤੁਹਾਨੂੰ ਜ਼ਿਆਦਾ ਰਿਜ਼ਲਟ ਦੇਗਾ ਜਿਹੜਾ ਵੇਸਣ ਚਿੱਲਾ ਵਾ, ਕਿਉਂਕਿ ਦਹੀਂ ਦੇ ਵਿੱਚ ਮਤਲਬ ਵੀ ਬਹੁਤ ਵਧੀਆ, ਉਹਦੇ ਵਿੱਚ ਮਤਲਬ ਵੀ ਦਹੀਂ ਦੇ ਨਾਲ ਤੁਸੀਂ ਜੇ ਇਹਨੂੰ ਖਾਓਗੇ, ਦਹੀਂ ਦੇ ਵਿੱਚ ਇਹ ਤੁਹਾਨੂੰ ਜ਼ਿਆਦਾ ਰਿਜ਼ਲਟ ਮਿਲੇਗਾ, ਠੀਕ ਹੈ ਜੀ। ਦਹੀਂ ਦੇ ਨਾਲ ਤੁਸੀਂ ਵੇਸਣ ਚਿੱਲੇ ਨੂੰ ਖਾ ਸਕਦੇ ਹੋ, ਮੂੰਗ ਦਾਲ ਦੇ ਚਿੱਲੇ ਨੂੰ ਤੁਸੀਂ ਦਹੀਂ ਦੇ ਨਾਲ ਤੁਸੀਂ ਖਾ ਸਕਦੇ ਹੋ। ਸੋ ਇਹ ਸੱਤ ਜਿਹੜੇ ਬ੍ਰੇਕਫਾਸਟ ਆਈਡੀਏ ਨੇ, ਅਗਰ ਤੁਸੀਂ ਇਹ ਖਾਣਾ ਸ਼ੁਰੂ ਕਰ ਦੋਗੇ, ਤੁਸੀਂ ਆਪਣੇ ਆਪ ਦੇਖੋ ਤੁਹਾਨੂੰ ਨਾ ਠੀਕ ਵੀਹ ਤੋਂ ਪੱਚੀ ਦਿਨ ਦੇ ਵਿੱਚ, ਵੀਹ ਤੋਂ ਪੱਚੀ ਦਿਨ ਦੇ ਵਿੱਚ ਤੁਹਾਨੂੰ ਆਪਣੇ ਆਪ ਤੁਹਾਡੀ ਬੋਡੀ ਦੇ ਵਿੱਚ ਇੰਪਰੂਵਮੈਂਟ ਦਿਖਣੀ ਸ਼ੁਰੂ ਹੋ ਜਾਏਗੀ। ਜਿਹੜੇ ਮੇਰੇ ਮਤਲਬ ਵੀ ਕਲਾਇੰਟ ਨੇ, ਜਿਹੜੇ ਮੇਰੇ ਕੋਲ weight ਘਟਾਉਣ ਦੇ ਲਈ ਮੇਰੇ ਕੋਲ ਡਾਈਟ ਪਲਾਨ ਲੈਂਦੇ ਨੇ, ਉਹਨਾਂ ਨੂੰ ਇਹ ਚੀਜ਼ਾਂ ਮੈਂ ਦੱਸਦਾ ਹੁੰਦਾ ਵਾਂ। ਕਿਸੇ ਨੂੰ ਮਤਲਬ ਮੈਂ ਮੂੰਗ ਦਾਲ ਦਾ ਚਿੱਲਾ ਦੱਸਦਾ, ਕਿਸੇ ਨੂੰ ਵੇਸਣ ਚਿੱਲਾ ਦੱਸਦਾ ਵਾਂ, ਕਿਸੇ ਨੂੰ ਮੈਂ ਪੋਹਾ ਵੀ ਦੱਸਦਾ ਹੁੰਦਾ ਵਾਂ, ਕਿਸੇ ਨੂੰ ਮਤਲਬ ਵੀ ਉਪਮਾ ਵਗੈਰਾ, ਇਡਲੀ ਵਗੈਰਾ ਮੈਂ ਦੱਸਦਾ ਹੁੰਦਾ ਵੀ ਤੁਸੀਂ ਇਹ ਬਣਾ ਕੇ ਖਾਣਾ ਸ਼ੁਰੂ ਕਰੋ, ਇਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਏਗਾ। ਇਹ ਤੁਹਾਡੇ ਲਈ ਬਹੁਤ ਹੀ ਵਧੀਆ ਵਾ। ਸੋ ਬਹੁਤ ਸਾਰੇ ਮੇਰੇ ਕਲਾਇੰਟ ਨੇ ਜਿਨ੍ਹਾਂ ਨੇ ਮੇਰੇ ਕੋਲ ਡਾਈਟ ਪਲਾਨ ਬਣਵਾਇਆ ਸੀ ਤੇ ਮੈਂ ਉਹਨਾਂ ਨੂੰ ਇਹ ਚੀਜ਼ਾਂ ਦੱਸੀਆਂ ਸੀਗੀਆਂ ਉਹਨਾਂ ਨੂੰ ਡਾਈਟ ਪਲਾਨ ਦੇ ਵਿੱਚ, ਤੇ ਉਹਨਾਂ ਨੇ ਖਾਧੇ ਨੇ ਤੇ ਉਹਨਾਂ ਨੇ ਮਹੀਨੇ ਦੇ ਵਿੱਚ ਸੱਤ ਕਿਲੋ ਤੋਂ ਲੈ ਕੇ ਦਸ ਕਿਲੋ ਤੱਕ ਵੀ ਉਹਨਾਂ ਨੇ ਭਾਰ ਘਟਾ ਲਿਆ। ਸੱਤ ਤੋਂ ਦਸ ਕਿਲੋ ਭਾਰ ਉਹਨਾਂ ਨੇ ਘਟਾਇਆ, ਜਿਨ੍ਹਾਂ ਨੇ ਵਰਕਆਊਟ ਵੀ ਕੀਤਾ ਤੇ ਡਾਈਟ ਨੂੰ ਪ੍ਰੋਪਰਲੀ ਫੋਲੋ ਕੀਤਾ ਵਾ, ਤੇ ਉਹਨਾਂ ਨੂੰ ਤਾਂ ਜਾ ਕੇ ਇੰਨਾ ਰਿਜ਼ਲਟ ਮਿਲਿਆ ਵਾ। ਸੋ ਭਾਰ ਘਟਾਉਣਾ ਕੋਈ ਔਖਾ ਨਹੀਂ ਹੈਗਾ, ਫਿੱਟ ਰਹਿਣਾ ਕੋਈ ਔਖਾ ਨਹੀਂ ਹੈਗਾ, ਬਸ ਸਿਰਫ ਕੀ ਹੈ ਕਿ ਤੁਸੀਂ ਡਿਸਪਲਿਨ ਦੇ ਵਿੱਚ ਰਹਿਣਾ ਵਾ, ਤੁਸੀਂ ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰਨਾ ਵਾ ਤੇ ਵਰਕਆਊਟ ਕਰਨਾ, ਹੋਰ ਕੁਝ ਨਹੀਂ ਕਰਨਾ ਹੈਗਾ ਜੀ, ਠੀਕ ਹੈ। ਜੇ ਤੁਸੀਂ ਡਾਈਟ ਨੂੰ ਫੋਲੋ ਕਰ ਗਏ, ਤੁਹਾਡਾ ਭਾਰ ਆ ਜਿਹੜਾ ਉਹ ਘਟੇਗਾ ਹੀ ਘਟੇਗਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਮਤਲਬ ਵੀ ਆਪਣਾ ਡਾਈਟ ਪਲਾਨ ਆ ਜਿਹੜਾ ਮੇਰੇ ਕੋਲ ਬਣਵਾਉਣਾ ਚਾਹੁੰਦਾ ਭਾਰ ਘਟਾਉਣ ਨੂੰ ਲੈ ਕੇ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਮੇਰੇ ਕੋਲੋਂ ਆਪਣਾ ਜਿਹੜਾ ਭਾਰ ਘਟਾਉਣ ਦਾ ਡਾਈਟ ਪਲਾਨ ਆ ਉਹ ਮੇਰੇ ਕੋਲੋਂ ਬਣਵਾ ਸਕਦਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਦਾ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।